ਤਾਜ਼ਾ ਮਾਮਲਾ ਲੁਧਿਆਣੇ ਦਾ, ਜਿੱਥੇ ਸ਼ਿਵਸੈਨਾ ਦੇ ਆਗੂ ਸੰਦੀਪ ਥਾਪਰ ਤੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਡੀਐਮਸੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਸ਼ਿਵਸੈਨਾ ਆਗੂ ਹਰਕੀਰਤ ਸਿੰਘ ਖੁਰਾਣਾ ਨੇ ਦੱਸਿਆ ਕਿ ਭਾਜਪਾ ਦੇ ਸੀਨੀਅਰ ਆਗੂ ਰਵਿੰਦਰ ਅਰੋੜਾ ਦੀ ਬਰਸੀ ਤੇ ਅਸੀਂ ਮੱਥਾ ਟੇਕਣ ਲਈ ਆਏ ਹੋਏ ਸਨ, ਤਾਂ ਕੁਝ ਲੋਕਾਂ ਵੱਲੋਂ ਸ਼ਿਵਸੈਨਾ ਆਗੂ ਸੰਦੀਪ ਥਾਪਰ ਤੇ ਕਾ+ਤ+ਲਾ+ਨਾ ਹਮਲਾ ਕਰ ਦਿੱਤਾ। ਉਹਨਾਂ ਦੱਸਿਆ ਕਿ ਮੌਕੇ ਤੇ ਖੜੇ ਲੋਕਾਂ ਨੇ ਜਾਣਕਾਰੀ ਦਿੱਤੀ ਕਿ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਕੁਝ ਲੋਕਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਕਿਹਾ ਕਿ ਸੰਦੀਪ ਥਾਪਰ ਨਾਲ ਇੱਕ ਗਨਮੈਨ ਮੌਜੂਦ ਸੀ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਬਚਾਅ ਜ਼ਰੂਰ ਹੋਇਆ, ਪਰ 80% ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਆਓ ਦੇਖਦੇ ਹਾਂ ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਸ਼ਰੇਆਮ ਕਿਰਪਾਨਾਂ ਮਾਰਤੇ ਆ ਬੰਦੇ ਨੇ। ਮੀਡੀਆ ਦੇਖੋ ਜੀ, ਸਿਵਲ ਹਸਪਤਾਲ ਦੇ ਸਾਹਮਣੇ ਬੰਦੇ ਨੂੰ ਕਿਰਪਾਨਾਂ ਮਾਰ ਕੇ ਚਲੇ ਗਏ। ਦੇਖੋ ਜੀ, ਸਿਵਲ ਹਸਪਤਾਲ ਦੇ ਸਾਹਮਣੇ ਬਾਹਰ ਕਿਰਪਾਨਾਂ ਮਾਰ ਕੇ ਚਲੇ ਗਏ। ਐਕਟਿਵਾ ਤੇ ਬੰਦਾ ਆ ਰਿਹਾ ਸੀਗਾ, ਉਹਨਾਂ ਨੇ ਕਿਰਪਾਨਾਂ ਮਾਰਤੀਆਂ। ਪੰਜਾਬ tax line.
ਬੜੇ ਅਫਸੋਸ ਦੀ ਗੱਲ ਹੈ, ਅਸੀਂ ਅਰੋੜਾ ਸਾਹਿਬ ਦੇ ਇੱਥੇ ਅਖੰਡ ਪਾਠ ਦੇ ਵਿੱਚ ਆਏ ਸੀ ਔਰ ਅੱਧਾ ਘੰਟਾ ਅਸੀਂ ਇੱਥੇ ਬੈਠ ਰਹੇ ਹਾਂ। ਸੰਦੀਪ ਥਾਪਰ ਵੀ ਇੱਥੇ ਹੀ ਸੀਗਾ ਔਰ 5 ਮਿੰਟ ਪਹਿਲਾਂ ਇੱਥੋਂ ਨਿਕਲ ਕੇ ਬਾਹਰ ਗਿਆ ਤੇ ਅਸੀਂ ਉੱਥੇ ਹੀ ਬੈਠੇ ਰਹੇ ਹਾਂ। ਉਸ ਤੋਂ ਬਾਅਦ ਜਾਂਦੇ ਹੀ ਇਹਨਾਂ ਤੇ ਵਾਰਦਾਤ ਹੋਈ ਹੈ। ਕਹਿੰਦੇ ਚਾਰ ਬੰਦੇ ਸੀ, ਨਿਹੰਗ ਟਾਈਪ ਸੀਗੇ ਬੰਦੇ, ਉਹਨਾਂ ਨੇ ਇਹਨੂੰ ਘੇਰ ਲਿਆ ਔਰ ਇਹਦੇ ਤੇ ਕਿਰਪਾਨਾਂ ਤੇ ਸੱਟਾਂ ਮਾਰੀਆਂ ਤੇ ਇਹਦਾ ਸਿਰ ਸੁਰ ਇਹਨਾਂ ਫਾੜਤਾ ਔਰ ਗਨਮੈਨ ਦੀ ਪਿਸਟਲ ਵੀ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਦੌੜ ਗਏ ਮਾਰ ਕੇ। ਕਾਫੀ ਸੱਟਾਂ ਲੱਗੀਆਂ ਉਹਦੇ। ਬੜੀ ਦੁਖਦਾਈ ਘਟਨਾ ਜਿਹੜੀ ਇਹ ਹੋਈ ਹੈ ਸੰਦੀਪ ਥਾਪਰ ਜੀ ਨਾਲ ਔਰ ਬੜੇ ਅਫਸੋਸ ਦੀ ਗੱਲ ਹੈ, ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਬੜੀ ਹੀ ਮਾੜੀ ਚੱਲ ਰਹੀ ਹੈ, ਜਿਹਦੇ ਮੈਂ ਕਾਨੂੰਨ ਦੀ ਨਿੰਦਾ ਕਰਦਾ।
ਸਾਡੇ ਟਕਸਾਲੀ ਲੀਡਰ ਨੇ ਸ਼ਿਵਸੈਨਾ ਪੰਜਾਬ ਦੇ ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਨੂੰ ਆਏ ਦਿਨ ਅੱਤਵਾਦੀਆਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਵਾ। ਔਰ ਕਈ ਵਾਰ ਅਸੀਂ ਲੁਧਿਆਣਾ ਪੁਲਿਸ ਕਮਿਸ਼ਨਰ ਨੋਟਿਸ ਲੈ ਕੇ ਵੀ ਆਏ ਆ ਵੀ ਸਾਡੇ ਪ੍ਰਧਾਨ ਨੂੰ ਖਤਰਾ ਆ, ਵੀ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਪਰ ਕੁਲਦੀਪ ਚਹਿਲ ਸਾਹਿਬ ਦੀ ਜਿਹੜੀ ਫੀਲਿੰਗ ਹੈ ਨਾ, ਉਹ ਸੀਐਮ ਭਗਵੰਤ ਮਾਨ ਸਾਹਿਬ ਤੋਂ ਵੱਡੀ ਵੱਡੀ ਫੀਲਿੰਗ ਹੈ। ਉਹ ਕਹਿੰਦਾ ਡੀਜੀਪੀ ਮੇਰੇ ਥੱਲੇ ਹੈ, ਮੈਂ ਕਮਿਸ਼ਨਰ ਹਾਂ ਸ਼ਹਿਰ ਦਾ, ਮੈਂ ਕੁਲਦੀਪ ਚਹਿਲ ਆ, ਮੈਂ ਮੁਹਾਲੀ ਵੀ ਢਾਇਆ, ਮੈਂ ਸਾਰੇ ਢਾਏ ਤੇ ਮੈਂ ਲੁਧਿਆਣਾ ਵੀ ਢਾਊਂਗਾ। ਇਹ ਜਿਹੜੀ ਫੀਲਿੰਗ ਅੱਜ ਜੇ ਉਹਨੇ ਚੱਕੀ ਫਿਰਦੇ ਨੇ, ਉਸ ਫੀਲਿੰਗ ਦਾ ਨਤੀਜਾ ਅੱਜ ਸਾਡੇ ਹਿੰਦੂ ਲੀਡਰ ਦੇ ਉੱਤੇ ਹਮਲਾ ਹੋਇਆ।
ਉਹ ਹੁਣ ਸੁਰੱਖਿਅਤ ਨੇ ਜੀ?
ਹਜੇ ਡਾਕਟਰ ਕਹਿ ਰਹੇ ਵੀ ਸੀਰੀਅਸ ਹੈ, ਕਿਉਂਕਿ ਬਾਹਾਂ ਵੀ ਕਿਰਪਾਨਾਂ ਵੱਜੀਆਂ ਹੋਈਆਂ, ਇੱਥੇ ਕਿਰਪਾਨ ਵੱਜੀ ਹੈ, ਸਿਰ 'ਚ ਕਿਰਪਾਨ, ਪਿੱਠ ਤੇ ਕਿਰਪਾਨ ਰੁਕੀ, ਬਲੱਡ ਨਹੀਂ ਰੁਕ ਰਿਹਾ। ਉਹ ਕਹਿੰਦੇ ਸੀ ਸਾਨੂੰ ਪੀਜੀਆਈ ਰੈਫਰ ਕਰਨਾ ਪੈਣਾ, ਪਰ ਅਸੀਂ ਸੀਐਮਸੀ ਲੈ ਕੇ ਜਾਵਾਂਗੇ। ਪਰ ਡਾਕਟਰ ਕਹਿੰਦੇ ਮੈਨੂੰ ਥੋੜਾ ਟਾਈਮ ਦਿਓ, ਮੈਂ ਕੋਸ਼ਿਸ਼ ਕਰ ਰਿਹਾ ਵਾਂ, ਨਹੀਂ ਹਾਲਾਤ ਸੈਟਲ ਹੁੰਦੇ ਫਿਰ ਅਸੀਂ ਰੈਫਰ ਕਰਾਂਗੇ।
ਕਾਰਨ ਕੀ ਰਿਹਾ?
ਇਹ ਜੀ ਕੋਈ ਨਿਹੰਗ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਨੂੰ ਰੋਕ ਕੇ ਇਹਨਾਂ ਨੂੰ ਗਾਲ ਕੱਢ ਕੇ ਕਿਰਪਾਨ ਮਾਰੀ ਆ। ਜਿਹੜੇ ਗਨਮੈਨ ਆ, ਉਹ ਕਹਿੰਦੇ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਕਿਰਪਾਨਾਂ ਵੱਜ ਗਈਆਂ ਇਹਨਾਂ ਦੇ। ਇਹ ਬਿਲਕੁਲ ਸਿਵਲ ਦੇ ਬਾਹਰ ਹੋਇਆ ਜੀ ਹੁਣੀ। ਬਹੁਤ ਥ੍ਰੈਟ ਹੈ ਜੀ। ਦੇਖੋ ਜੀ, ਮੈਂ ਗੱਲ ਕਰਦਾ, ਥ੍ਰੈਟ ਪ੍ਰਸ਼ਾਸਨ ਨੂੰ ਸਾਰਾ ਪਤਾ ਆ। ਇਹ ਸਿਰਫ ਸੀਪੀ ਸਾਹਿਬ ਜਿਹੜੀ ਫੀਲਿੰਗ ਆ, ਜਿਹੜੀ ਉਹ ਫੀਲਿੰਗ ਲੈਂਦੇ ਆ, ਡੀਜੀਪੀ ਵਾਲੀ ਫੀਲਿੰਗ ਲੈਂਦੇ ਨਾ, ਜਿਹੜੀ ਡੀਜੀਪੀ ਵਾਲੀ ਉਹ ਫੀਲਿੰਗ, ਜੇ ਸੀਪੀ ਸਾਹਿਬ ਡੀਜੀਪੀ ਦੀ ਫੀਲਿੰਗ ਲੈ ਰਹੇ ਨਾ, ਇਹ ਉਸ ਫੀਲਿੰਗ ਦਾ ਨਤੀਜਾ ਹੈ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ।
ਜੀ, ਬੜੀ ਅੱਜ ਬਹੁਤ ਗਲਤ ਘਟਨਾ ਵਾਪਰੀ ਹੈ। ਸੰਦੀਪ ਗੋਰਾ ਥਾਪਰ ਜੀ, ਜੋ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਲੀਡਰ ਨੇ, ਔਰ ਇਹ ਇੱਧਰ ਹੀ ਰਵਿੰਦਰ ਅਰੋੜਾ ਜੀ ਦੇ ਬਰਸੀ ਤੇ ਮੱਥਾ ਟੇਕਣ ਆਏ ਸੀ। ਮੈਂ ਵੀ ਉੱਥੇ ਹੀ ਆਇਆ ਸੀਗਾ। ਕੁਦਰਤੀ ਨਾਲ ਨਾਲ ਮੈਂ ਕੋਈ 10 ਮਿੰਟ ਲੇਟ ਹੋ ਗਿਆ ਔਰ ਪਤਾ ਲੱਗਿਆ ਸਾਨੂੰ ਸੰਦੀਪ ਗੋਰਾ ਥਾਪਰ ਜੀ ਨੂੰ ਤਿੰਨ ਨਿਹੰਗਾਂ ਨੇ ਕਿਰਪਾਨਾਂ ਜ਼ਬਰਦਸਤੀ ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ। ਜੇ ਅੱਜ ਉਹਨਾਂ ਦਾ ਗਨਮੈਨ ਨਾ ਹੁੰਦਾ, ਉਹ ਮਾਰਨ ਹੀ ਆਏ ਸੀਗੇ। ਮੈਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ, ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜਿਹਨੂੰ ਲੋੜ ਹੈ ਗਨਮੈਨ ਦੀ, ਦਿਓ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਜਿਹਨੂੰ ਥ੍ਰੈਟ ਹੈ ਉਹਦੇ ਕੋਲ ਗਨਮੈਨ ਸੁਰੱਖਿਆ ਨਾ ਲਾਓ। ਇਹੋ ਜਿਹੇ ਇਹ ਜਿਹੜੇ ਗੈਂਗਸਟਰ ਹੈ, ਇਹਨਾਂ ਦੇ ਹੌਸਲੇ ਖੁੱਲ੍ਹ ਰਹੇ ਨੇ। ਜਿਹੜੇ ਅੱਤਵਾਦੀ ਮਾਈਂਡਡ ਲੋਕ ਨੇ, ਇਹਨਾਂ ਦੇ ਖੁੱਲ੍ਹ ਰਹੇ ਨੇ, ਇਹਨਾਂ ਦੇ ਹੌਸਲੇ ਖੁੱਲ੍ਹ ਗਏ ਵੀ ਇਹਨਾਂ ਤੋਂ ਤਾਂ ਸਿਕਿਉਰਟੀਆਂ ਸੁਰੱਖਿਆ ਚੱਕੀਆਂ ਗਈਆਂ, ਵੀ ਜੋ ਮਰਜ਼ੀ ਅਸੀਂ ਕਰੀਏ ਹੁਣ ਕੁਝ ਨਹੀਂ ਹੋਣਾ। ਇਹਨਾਂ ਦੇ ਇਹ ਹੌਸਲੇ ਇਹੋ ਜਿਹੇ ਇਹਨਾਂ ਦੇ ਬੁਲੰਦ ਹੋ ਗਏ ਗੈਂਗਸਟਰਾਂ ਦੇ, ਜਿਹੜੇ ਹੈ ਅੱਤਵਾਦੀ ਜਿਹੜੇ ਸੋਚ ਦੇ ਲੋਕ ਨੇ।
ਐਜ਼ ਆਫ now ਜਿਹੜੀ ਐਲੀਗੇਸ਼ਨ ਆਈ ਹੈ
ਭਾਜੀ, ਇਹ ਮੋਬਾਈਲ ਥੋੜਾ ਪਿੱਛੇ ਕਰ ਲਓ ਜੀ ਮਾੜਾ ਜਿਹਾ।
ਭਾਜੀ, ਮੋਬਾਈਲ ਪਿੱਛੇ ਕਰ ਲਓ। ਭਾਜੀ, ਮੋਬਾਈਲ ਪਿੱਛੇ ਕਰ ਲਓ ਯਾਰ।
ਐਗਜ਼ੈਕਟਲੀ
ਭਾਜੀ, ਪਿੱਛੇ ਕਰ ਲਓ, ਤੁਹਾਨੂੰ ਕਹਿੰਦਾ ਕੈਮਰੇ 'ਚ ਆ ਰਿਹਾ ਯਾਰ।
ਉਹਦੇ ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਾਂਗੇ।
ਲੇਕਿਨ ਮੈਮ, ਮੈਡਮ, ਛੋਟਾ ਸਵਾਲ ਹੈ।
ਛੋਟਾ ਸਵਾਲ ਹੈ।
ਮੈਮ, ਜਦੋਂ ਹਮਲਾ ਹੋਇਆ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਉੱਤੇ ਕਿੰਨੇ ਵਜੇ ਪਹੁੰਚ ਗਈ ਗੱਲ?
ਕਿਉਂਕਿ ਲੋਗੋ ਉੱਤੇ ਚੱਕ ਲਾ।
ਹੈਗੀ, ਸਾਨੂੰ ਇਨਵੈਸਟੀਗੇਟ
ਕਿੰਨੇ ਕੁ ਪਰਸੈਂਟ ਉਹ ਘਾਇਲ ਨੇ ਸਰ ਮੈਮ?
ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਅਕਿਊਜ਼ ਦੀ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ਡ ਹੋਣਗੇ?
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਹਾਡੇ ਸਾਰਿਆਂ ਦੇ ਨਾਲ।
Thank you ma'am, ਬਹੁਤ ਬਹੁਤ ਸ਼ੁਕਰੀਆ।